ਗੰਦ ਪਿੱਲ ਸਿੱਟਦੇ ਆ, ਉਹ ਕਿਉਂ ਸਿੱਟਦੇ ਆ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੋਂ ਜਾ ਕੇ ਮੁੰਡਿਆਂ ਵਾਲਿਆਂ ਦੇ ਪੈਸੇ ਲਵਾ ਕੇ ਕੈਨੇਡਾ ਜਾ ਕੇ ਬਾਹਰ ਜਾ ਕੇ ਮੁੱਕਰ ਜਾਂਦੀਆਂ ਸੀਗੀਆਂ, ਫਿਰ ਮੁੰਡਿਆਂ ਵਾਲਿਆਂ ਨੂੰ ਕੀ ਕਰਨਾ ਪਿਆ, ਉਹ ਵੀਡੀਓ ਅਸੀਂ ਬਣਾਈਆਂ, ਬਹੁਤ ਜ਼ਿਆਦਾ ਚੱਲੀਆਂ ਸੀ, ਮਿਲੀਅਨ ਬਿਲੀਅਨ ਦੇ ਵਿੱਚ ਲੋਕਾਂ ਨੇ ਦੇਖੀਆਂ ਸੀ ਤੇ ਲੋਕਾਂ ਨੇ ਆਪਣੇ ਪਲੇਟਫਾਰਮਾਂ ਤੋਂ ਬਹੁਤ ਵਾਇਰਲ ਕੀਤੀਆਂ ਸੀ।
ਆਹ ਕਾਫੀ ਜ਼ਿਆਦਾ ਚੱਲੀਆਂ ਸੀ ਉਹ। ਜੀ ਜੀ
ਉਹਨਾਂ ਦੇ ਵਿੱਚ ਮੇਰਾ ਸਰਪੰਚ ਦਾ ਕਿਰਦਾਰ ਸੀ।
ਜੀ
ਤੇ ਮੈਂ ਇੱਕ ਸਿੰਗਰ ਹੋਣ ਦੇ ਨਾਲ ਨਾਲ ਇੱਕ ਅਦਾਕਾਰ ਹਾਂ ਜੀ, ਜਿੰਨੇ ਕੁ ਜੋਗਾ ਹੈਗਾ। ਮੈਂ ਆਪਣਾ ਕਿਰਦਾਰ ਨਿਭਾਉਣਾ ਦੇ ਵਿੱਚ, ਤੇ ਇਹਨੂੰ ਮੈਂ ਆਪਣੇ ਹੁਣ ਆਪਣੇ ਪਰਸਨਲ ਜੋ YouTube channel ਚਲਾ ਰਿਹਾ, ਮੈਂ ਉਹਦੇ ਤੋਂ ਇੰਨਾ ਕੁ ਸੋਚ ਕੇ ਪਾਇਆ ਸੀ ਕਿ ਜਿਵੇਂ ਇੱਕ ਸੰਤੁਸ਼ਟੀ ਜੀ ਨਹੀਂ ਹੁੰਦੀ ਆਪਣੀ, ਆਪਾਂ ਕਹਿੰਦੇ ਇੰਨਾ ਕੁ ਹੋ ਗਿਆ ਤੇ ਬਹੁਤ ਹੈ।
ਜੀ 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 ਬਿਲਕੁਲ ਜੀ ਜੀ ਜੀ
ਤੇ ਮੈਂ ਇਹਨੂੰ ਬਣਾਉਣ ਮੌਕੇ ਸੋਚਿਆ ਸੀ ਕਿ ਯਾਰ ਵੀ ਚਾਈਨਾ ਡੋਰ ਬਹੁਤ ਵੱਡਾ ਮੁੱਦਾ ਹੈ।
ਬਿਲਕੁਲ ਜੀ।
ਜੇ ਚਿੱਟੇ ਦੀ ਜਾਂ ਕੈਂਸਰ ਦੀ ਗੱਲ ਕਰੀਏ ਨਾ ਤਾਂ ਬਹੁਤ ਵੱਡੀਆਂ ਗੱਲਾਂ ਹੋ ਗਈਆਂ, ਉਹ ਤਾਂ ਬੱਸੋਂ ਬਾਹਰ ਦੀਆਂ ਗੱਲਾਂ ਹੋ ਗਈਆਂ, ਉਹਨਾਂ ਤੇ ਕੰਟਰੋਲ ਤਾਂ ਬਹੁਤ ਔਖਾ ਹੈ। ਇਹ ਛੋਟਾ ਮੁੱਦਾ ਹੈ ਤੇ ਕੰਟਰੋਲ ਕਰਨਾ ਸੌਖਾ ਹੈ ਜੇ ਕਰਨਾ ਚਾਹਿ ਕਰਨਾ ਸੋਚਿਆ ਜਾਵੇ ਤਾਂ। ਮੈਂ ਸੋਚਿਆ ਕਿ ਕਿਉਂ ਨਾ ਯਾਰ ਬਸੰਤ ਰੁੱਤ ਆਈ ਹੈ ਤੇ ਕਿਉਂ ਨਾ ਇਸ ਵਿਸ਼ੇ ਤੇ ਇੱਕ ਮੈਸੇਜ ਦਿੱਤਾ ਜਾਵੇ ਤੇ ਸ਼ਾਇਦ ਕੁਝ ਲੋਕ ਵੇਖ ਕੇ ਸਿਆਣੇ ਹੋ ਜਾਣ ਕਿ ਯਾਰ ਮੈਂ ਆਪਦੇ ਬੱਚੇ ਨੂੰ ਚਾਈਨਾ ਡੋਰ ਨਹੀਂ ਲੈ ਕੇ ਦੇਣੀ।
ਜੀ
ਪ੍ਰਸ਼ਾਸਨ ਵੀ ਥੋੜਾ ਬਹੁਤਾ ਧਿਆਨ ਦੇਵੇ ਕਿ ਹਾਂ ਯਾਰ ਅਸੀਂ ਜਿੱਥੋਂ ਤੱਕ ਕਰਨਾ ਕੰਟਰੋਲ ਕਰ ਸਕਦੇ ਹਾਂ ਅਸੀਂ।
ਜੀ
ਇਹ ਚੀਜ਼ ਸੋਚ ਕੇ ਅਸੀਂ ਵੀਡੀਓ ਬਣਾਈ ਸੀ। ਮੈਂ ਨਾਰਮਲ ਜਿਹਾ ਸੋਚਿਆ ਸੀ, ਮੈਂ ਕਿਹਾ ਵੀ ਪੰਜ ਦਸ ਹਜ਼ਾਰ ਲੋਕ ਵੇਖਣਗੇ ਇਹਨੂੰ, ਤੇ ਆਹ ਨਹੀਂ ਪਤਾ ਸੀਗਾ ਕਿ ਇੰਨਾ ਵੱਡਾ ਜਿਹੜਾ ਰਿਸਪੌਂਸ ਇਹਨੂੰ ਮਿਲੂਗਾ।
ਜੀ
ਜਿਹੜਾ ਉਹ ਮੈਂ ਇੱਕ ਕਹਿੰਦੇ ਨਾ, ਕਹਿੰਦੇ ਜੇ ਤੁਸੀਂ ਪਰਮਾਤਮਾ ਦੇ ਨੇੜੇ ਹੋ ਨਾ ਤੇ ਪਰਮਾਤਮਾ ਤੁਹਾਨੂੰ ਫਲ ਬਖਸ਼ਦਾ।
ਜੀ
ਮੈਂ ਜਿਵੇਂ ਦੱਸਿਆ ਕਿ ਮੈਨੂੰ ਬਚਪਨ ਤੋਂ ਸਿੰਗਿੰਗ ਦਾ ਸ਼ੌਕ ਸੀ, ਤੇ ਉਦੋਂ ਤੋਂ ਲੈ ਕੇ ਫਿਰ ਬੰਦਾ ਇਹ ਸੋਚਦਾ ਹੁੰਦਾ ਨਾ ਕਿ ਮੈਂ ਇੱਕ ਦਿਨ ਪਬਲਿਕ ਚਿਹਰਾ ਹੋਣਾ ਚਾਹੀਦਾ।
ਜੀ ਜੀ
ਤੇ ਪਬਲਿਕ ਚਿਹਰਾ ਮੈਂ ਐਲਬਮ ਵੀ ਕੀਤੀਆਂ, ਮਿਸ ਪੂਜਾ ਨਾਲ ਕੀਤੀ, ਗੁਰਲੇਜ਼ ਅਖਤਰ ਨਾਲ ਕੀਤੀ, ਜਸ ਰਿਕਾਰਡ ਤੋਂ ਮੈਂ ਆਪਣਾ Song ਕੀਤਾ, ਜਸਵਿੰਦਰ ਸਿੱਧੂ ਨਾਲ ਜਿਹੜਾ ਤੁਸੀਂ ਲਿਆ ਉਹੀ ਵੈਸੇ ਜਸਵਿੰਦਰ ਸਿੰਘ ਬਰਾੜ ਕਹਿੰਦੇ, ਉਹ ਵੀ ਕੀਤੀ।
ਹਾਂਜੀ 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 ਜੀ
ਮੈਂ ਜੱਟਾਂ ਦੀ ਸ਼ਰਾਬ ਚੰਗਾ ਪਸੰਦ ਕੀਤਾ ਸੀ ਲੋਕਾਂ ਨੇ Song ਮੇਰਾ ਉਹ।
ਜੀ
ਤੇ ਇੱਧਰ ਇੱਧਰਲੇ ਪਾਸੇ ਨਾਲ ਅਦਾਕਾਰੀ ਦਾ ਜਿਹੜਾ ਹੈਗਾ ਇਹ ਹੈਗਾ ਸੀਗਾ ਦਿਮਾਗ ਦੇ ਵਿੱਚ ਕੀ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਉਹੀ ਬਸ ਕੋਸ਼ਿਸ਼ ਕਰੀਦੇ ਜੋ ਮਾਂ ਪਿਓ ਦੀਆਂ ਸਿੱਖਿਆਵਾਂ ਨਾ। ਸਾਡੀ ਮੰਮੀ ਕਹਿੰਦੀ ਹੁੰਦੀ ਸੀ ਕਿ ਮੈਨੂੰ ਇੱਕ ਤਾਂ ਬਹੁਤ ਵੱਡਾ ਖੁਸ਼ੀ ਇਸ ਗੱਲ ਦੀ ਹੈ ਕਿ ਲੋਕਾਂ ਨੇ ਬਹੁਤ ਜ਼ਿਆਦਾ ਲਿਖਿਆ ਕਿ ਧੰਨ ਹੈ ਉਹ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ। ਚਲੋ ਮੇਰੇ ਮਾਂ ਪਿਓ ਦਾ ਜ਼ਿਕਰ ਹੋਇਆ, ਸਾਨੂੰ ਮੈਨੂੰ ਫੇਰ ਉਹ ਮਤਲਬ ਇੱਕ ਵਾਰ ਫੇਰ ਲੱਗਿਆ ਕਿ ਮੇਰੇ ਕੋਲ ਹੁੰਦੇ ਆ ਜਿਵੇਂ, ਬੇਸ਼ੱਕ ਉਹ ਦੁਨੀਆ 'ਚ ਨਹੀਂ ਹੈ। ਸੋ ਇੱਕ ਮੈਸੇਜ ਸੀ ਜੋ ਦੇਣ ਦੀ ਕੋਸ਼ਿਸ਼ ਕੀਤੀ ਆ, ਨਾ ਕਿਸੇ ਵਿਅਕਤੀ ਵਿਸ਼ੇਸ਼ ਤੇ ਟਿੱਪਣੀ ਸੀ, ਨਾ ਕਿਸੇ ਆਮ, ਨਾ ਕਿਸੇ ਖਾਸ, ਨਾ ਕਿਸੇ ਸੱਤਾਧਾਰੀ, ਨਾ ਕਿਸੇ ਵਿਰੋਧੀ ਧਿਰ, ਨਾ ਕਿਸੇ ਪਾਰਟੀ ਤੇ ਟਿੱਪਣੀ ਸੀ। ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਉਹ ਮੈਸੇਜ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਅਸੀਂ ਸਫਲ ਹੋਏ।
ਆ ਜੇਕਰ ਗੱਲ ਕੀਤੀ ਜਾਵੇ ਕਿਰਦਾਰ ਦੀ, ਜਿਹੜਾ ਤੁਹਾਡਾ ਐਸ ਐਚ ਓ ਵਾਲਾ ਕਿਰਦਾਰ ਸੀ ਜਾਂ ਜਿਹੜਾ ਰੂਪ ਸੀਗਾ, ਉਸ ਨੂੰ ਦਰਸ਼ਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਹੈਗਾ, ਉਸ ਬਾਰੇ ਕੀ ਕਹੋਗੇ ਜੀ?
ਜੀ ਜੀ ਮੈਂ ਧੰਨਵਾਦ ਕਰਦਾ ਜੀ। ਇਹ ਕਿਰਦਾਰ ਮੈਂ ਇੱਕ ਵਾਰੀ ਪਹਿਲਾਂ ਵੀ ਨਿਭਾਇਆ ਸੀਗਾ, ਉਦੋਂ ਵੀ ਇੱਕ ਅਸੀਂ ਮੇਰੇ ਇੱਕ ਹੋਰ ਸਾਥੀ ਦੇ ਨਾਲ ਉਹਦੇ ਚੈਨਲ ਤੇ ਅਸੀਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੈਂ ਇਹੀ ਨਿਭਾਇਆ ਸੀ ਕਿ ਇੱਕ ਮੁੰਡੇ ਦੀ ਜਿਹੜੀ ਆ ਉਹ ਚਿੱਟੇ ਦਾ ਟੀਕਾ ਲਾ ਕੇ ਮੌਤ ਹੋ ਜਾਂਦੀ ਹੈ, ਉਹਦੀ ਮਾਂ ਤੇ ਉਹਦੀ ਭੈਣ ਉਹਦੇ ਕੋਲ ਬੈਠੀਆਂ ਵਿਰਲਾਪ ਕਰੀ ਜਾਂਦੀਆਂ, ਪੁਲਿਸ ਆਪਣਾ ਜਿਹੜਾ ਉਹ ਰੋਲ ਨਿਭਾਉਣ ਵਾਸਤੇ ਉੱਥੇ ਜੋ ਹੈਗਾ ਆਪਣਾ ਫਰਜ਼ ਨਿਭਾਉਣ ਵਾਸਤੇ ਪੁਲਿਸ ਉੱਥੇ ਆਉਂਦੀ ਹੈ।
ਜੀ
ਉਹਦੇ ਵਿੱਚ ਵੀ ਮੇਰੇ ਇਹੀ ਵਰਦੀ ਪਾਈ ਹੋਈ ਸੀ ਤੇ ਉੱਥੇ ਵੀ ਜਾ ਕੇ ਮੈਂ ਇਹ ਗੱਲ ਕਰਦਾ, ਜਿਹੜੇ ਉੱਥੇ ਆਸੇ-ਪਾਸੇ ਖੜੇ ਹੁੰਦੇ ਆ ਨੌਜਵਾਨ, ਉਹਨਾਂ ਨੂੰ ਕਿਉਂਕਿ ਸਕ੍ਰਿਪਟ ਦੱਸੀ ਜਾਂਦੀ ਹੈ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਸ ਤਰ੍ਹਾਂ ਬੋਲਦੇ ਨੇ, ਉਹਨਾਂ ਨੇ ਕਿਹਾ ਕਿ ਪੁਲਿਸ ਕੁਝ ਕਰਦੀ ਨਹੀਂ।
ਜੀ ਜੀ ਜੀ
ਮੈਂ ਉੱਥੇ ਵੀ ਇਹ ਟਿੱਪਣੀ ਕੀਤੀ ਸੀ ਕਿ ਪੁਲਿਸ ਤਾਂ ਜਿੰਨੇ ਜੋਗੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਸੀਂ ਦੱਸੋ ਵੀ ਤੁਸੀਂ ਕਿਉਂ ਲੱਗਦੇ ਹੋ ਇਹਨਾਂ ਚੀਜ਼ਾਂ ਤੇ।
ਜਦੋਂ ਕੋਈ ਤੁਹਾਨੂੰ ਪਹਿਲੀ ਵਾਰ ਆ ਕੇ ਤੁਹਾਨੂੰ ਕੋਈ ਬੰਦਾ ਆ ਕੇ ਤੁਹਾਡੇ ਮੂਹਰੇ ਅੱਗੇ ਪੇਸ਼ ਕਰਦਾ ਕਿ ਆਹ ਲੈ ਚੀਜ਼ ਤੂੰ ਦੇਖ, ਇਹਦਾ ਸਵਾਦ ਬਹੁਤ ਵਧੀਆ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਕਿ ਇਹਦੇ ਨਾਲ ਪਹਿਲਾਂ ਕਿੰਨੇ ਮਰ ਗਏ ਸੀ। ਤੁਸੀਂ ਕਿਉਂ ਸ਼ੁਰੂ ਕਰਦੇ ਹੋ? ਤੁਹਾਡੀ ਜਿਹੜੀ ਉਹ ਡਾਂਗ ਹੈ, ਤੁਹਾਡਾ ਛਿੱਤਰ ਹੈ, ਉਹ ਪੁਲਿਸ ਤੇ ਤਾਂ ਆ ਜਾਂਦਾ। ਫਿਰ ਜਿਹੜੇ ਲੀਡਰ ਹੈ, ਫਿਰ ਲੀਡਰ ਵੀ ਜ਼ਿੰਮੇਵਾਰ ਹੈ, ਸਿਆਸੀ ਲੋਕ ਵੀ ਜ਼ਿੰਮੇਵਾਰ ਹੈ। ਫਿਰ ਉਹਨਾਂ ਦੇ ਕਿਉਂ ਘਰੇ ਆਏ ਤੁਸੀਂ ਹਾਰ ਪਾਉਣ ਬਹਿ ਜਾਂਦੇ ਆ, ਤੇ ਉਹਨਾਂ ਦੇ ਕਿਉਂ ਤੁਸੀਂ ਜਿਹੜਾ ਅੱਗੇ ਪਿੱਛੇ ਜਿਹੜਾ ਬਰਫੀਆਂ ਤੇ ਕਾਜੂ ਕਤਲੀ ਲੈ ਕੇ ਤੁਰੇ ਫਿਰਦੇ ਹੋ, ਕਾਜੂ ਬਦਾਮ ਲੈ ਕੇ ਤੁਰੇ ਫਿਰਦੇ ਹੋ?
ਬਿਲਕੁਲ।
ਉਹਦੇ ਤੇ ਵੀ ਮੈਂ ਇਹ ਟਿੱਪਣੀ ਕੀਤੀ ਸੀ। ਦੇਖੋ, ਕਿਸੇ ਨਾਲ ਕੋਈ ਸਾਡਾ ਵੈਰ ਨਹੀਂ ਹੈ, ਤੇ ਜੇ ਕੋਈ ਬੰਦਾ ਸਹੀ ਨਹੀਂ ਕਰਦਾ ਤਾਂ ਉਹ ਕਹਿੰਦੇ ਵੀ ਜੇ ਕੋਈ ਵੀ ਨਾ ਆਖੂਗਾ ਤਾਂ ਫਿਰ ਤਾਂ ਪੀਸੇ ਜਾਵਾਂਗੇ।
ਆ ਜੇਕਰ ਗਿਰ- ਕਿਰਦਾਰ ਦੀ ਗੱਲ ਕੀਤੀ ਜਾਵੇ ਐਸ ਐਚ ਓ ਵਾਲੇ ਦੀ, ਉਹ ਲੋਕਾਂ ਨੂੰ ਇਸ ਤਰ੍ਹਾਂ ਹੀ ਲੱਗ ਰਿਹਾ ਹੈਗਾ ਕਿ ਇਹ ਇੱਕ ਹੂਬਹੂ ਹੀ ਐਸ ਐਚ ਓ ਆ, ਨਾ ਕਿ ਕੋਈ ਕਿਰਦਾਰ ਨਿਭਾਇਆ ਜਾਂਦਾ, ਕਿਉਂਕਿ ਤੁਹਾਨੂੰ ਫੋਨ ਵੀ ਆਏ ਹੋਣੇ, ਕੋਈ ਉਸ ਤਰ੍ਹਾਂ ਦੀ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਵੀ ਤੁਹਾਨੂੰ ਬਾਹਰੋਂ ਫੋਨ ਕਿਸ ਤਰ੍ਹਾਂ ਦੇ ਆਏ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ।
ਮੈਨੂੰ ਚਲੋ ਮੈਨੂੰ ਸ਼ੁਕਰ ਹੈ ਜੀ, ਮੈਂ ਅਸਲੀ ਤਾਂ ਬੇਸ਼ੱਕ ਆਪਣੀ ਜਿਹੜੀ ਕਬੀਲਦਾਰੀ ਅੱਜ ਤੱਕ ਦੀ ਮੇਰੀ ਉਮਰ ਦੀ, ਮੈਂ ਬਹੁਤ ਔਖੇ ਤਰੀਕੇ ਨਾਲ ਇਹਨੂੰ ਚਲਾ ਰਿਹਾ।
ਜੀ ਜੀ ਜੀ
ਮੈਂ ਆਪਣਾ ਫਿਊਚਰ, ਆਪਣਾ ਭਵਿੱਖ, ਆਪਣਾ ਨਹੀਂ ਆਪਣੇ ਬੱਚਿਆਂ ਦਾ, ਮੈਂ ਕਿਵੇਂ ਕਿੱਥੇ ਕਿੱਥੇ ਕਿਵੇਂ ਸੈਟਲਮੈਂਟ ਕੀਤੀ ਉਹ ਮੈਂ ਜਾਣਦਾ, ਜਾਂ ਮੇਰੇ ਨੇੜੇ ਰਹਿਣ ਵਾਲੇ ਲੋਕ ਜਾਣਦੇ ਜਿਨ੍ਹਾਂ ਨੇ ਮੈਨੂੰ ਜਗ੍ਹਾ ਜਗ੍ਹਾ ਤੇ ਹੈਲਪ ਕੀਤੀ ਹੈ।
ਜੀ
ਤੇ ਹੁਣ ਜੇ ਤੁਸੀਂ ਕਿਹਾ ਕਿ ਲੋਕਾਂ ਨੇ ਐਸ ਐਚ ਓ ਸਮਝਿਆ, ਤਾਂ ਬਹੁਤ ਕਿਹਾ ਕਿ ਧੰਨ ਐਸ ਐਚ ਓ ਸਾਹਿਬ, ਤੁਹਾਡੇ ਮਾਂ ਪਿਓ ਧੰਨ ਹੈ, ਸਾਰੀਆਂ ਚੀਜ਼ਾਂ ਉਹ ਹੋਈਆਂ।
ਜੀ
ਤਾਂ ਮੈਨੂੰ ਲੱਗਦਾ ਕਿ ਮੇਰਾ ਮੇਰਾ ਬੜਾ ਵੱਡਾ ਸ਼ੌਂਕ ਸੀ। ਮੈਂ ਇੱਕ ਵਾਰ ਭਰਤੀ ਵੀ ਵੇਖੀ ਸੀ। ਮੈਂ ਇੱਥੇ ਦੱਸ ਦਿਆਂ ਕਿ ਸਿਸਟਮ ਦੇਖੋ ਕਦੋਂ ਤੋਂ ਗਰਕਿਆ।
ਜੀ
ਮੈਂ ਨੱਬੇ ਇਕਾਨਵੇਂ ਦੇ ਵਿੱਚ ਇੱਕ ਭਰਤੀ ਵੀ ਦੇਖੀ ਸੀਗੀ, ਇਕਾਨਵੇਂ ਜਾਂ ਬਾਨਵੇਂ ਦੇ ਵਿੱਚ।
ਜੀ ਜੀ
ਉਹ ਤੇ ਬਠਿੰਡੇ ਭਰਤੀ ਵੇਖੀ ਸੀ, ਤੇ ਉੱਥੇ ਸੌ ਦੇ ਕਰੀਬ ਮੁੰਡਾ, ਨੜਿਨਵੇਂ ਮੁੰਡੇ ਭਰਤੀ ਕਰਨੇ ਸੀ, ਸਟਾਫ ਚੰਡੀਗੜ੍ਹ ਦਾ ਸੀ, ਤੇ ਮੈਂ ਵੀ ਉੱਥੇ ਗਿਆ ਸੀਗਾ, ਮੇਰਾ ਇੱਕ ਮਿੱਤਰ ਲੈ ਗਿਆ। ਉੱਥੇ ਅੱਠ ਸਾਢੇ ਅੱਠ ਹਜ਼ਾਰ ਮੁੰਡਾ ਆਇਆ ਹੋਇਆ ਸੀ। ਸੌ ਦੀ ਬਜਾਏ ਸਾਢੇ ਤਿੰਨ ਸੌ ਮੁੰਡਾ ਸਿਲੈਕਟ ਹੋ ਗਿਆ। ਸਿਲੈਕਸ਼ਨ ਦੇ ਵਿੱਚ ਮੈਂ ਵੀ ਹੈਗਾ ਸੀ। ਪਰ ਉਸ ਤੋਂ ਬਾਅਦ ਕੀ ਹੋਇਆ?
ਜੀ
ਉਸ ਤੋਂ ਬਾਅਦ ਕਿਹਾ ਕਿ ਹੁਣ ਜੇ ਸਾਢੇ ਤਿੰਨ ਸੌ ਦੇ ਵਿੱਚੋਂ ਨੜਿਨਵੇਂ ਮੁੰਡੇ ਰੱਖਣੇ ਆ ਨਾ, ਤਾਂ ਉਹਨਾਂ ਤੋਂ ਪੱਚੀ ਪੱਚੀ ਹਜ਼ਾਰ ਰੁਪਈਆ ਲਿਆ ਜਾਊਗਾ।
ਜੀ
ਤੇ ਉਦੋਂ ਕਿੱਲੇ ਦੀ ਕੀਮਤ ਮੇਰੇ ਖਿਆਲ ਸ਼ਾਇਦ ਲੱਖ ਕੁ ਰੁਪਈਆ ਹੁੰਦੀ ਸੀ, ਤੇ ਦੋ ਕਨਾਲਾਂ ਦੀ ਕੀਮਤ ਬਣਦੀ ਸੀ ਪੱਚੀ ਹਜ਼ਾਰ ਰੁਪਈਆ। ਉਹ ਮੇਰੇ ਕੋਲ ਹੈ ਨਹੀਂ ਸੀ, ਮੈਂ ਭਰਤੀ ਨਹੀਂ ਹੋ ਸਕਿਆ। ਮੇਰਾ ਤਾਂ ਬਹੁਤ ਚਿਰ ਦਾ ਸ਼ੌਂਕ ਸੀ, ਜਦੋਂ ਤੋਂ ਮੈਂ ਕਾਲਜ ਚਲਾ ਗਿਆ ਸੀ ਨਾ, ਮੇਰਾ ਸ਼ੌਂਕ ਸੀ ਕਿ ਮੇਰੇ ਸਰੀਰ ਤੇ ਸੱਚੀ ਮੁੱਚੀ ਇੱਕ ਇੱਕ ਡਿਊਟੀ ਅਫਸਰ ਵਜੋਂ ਮੇਰੇ ਪੁਲਿਸ ਦੀ ਵਰਦੀ ਪਾਈ ਹੋਵੇ। ਤੇ ਉਦੋਂ ਤੋਂ ਵੀ ਮੇਰੀ ਸੋਚ ਸੀ ਕਿ ਮੈਂ ਇੱਕ ਚੰਗਾ ਕਿਰਦਾਰ ਜਿਹੜਾ ਆਪਦਾ ਉਹ ਅਦਾ ਕਰੂੰਗਾ ਲੋਕਾਂ ਦੇ ਵਿੱਚ, ਇੱਕ ਵਧੀਆ ਪੁਲਿਸ ਅਫਸਰ ਬਣ ਕੇ ਦਿਖਾਊਂਗਾ। ਤੇ ਬੜਾ ਉੱਚਾ ਸੋਚ ਕੇ ਰੱਖਿਆ ਸੀਗਾ ਕਿ ਮੈਂ ਕਦੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਲੋਕਾਂ ਦੇ ਵਿੱਚ ਮੈਂ ਦੱਸੂੰਗਾ ਕਿ ਇਸ ਤਰ੍ਹਾਂ ਦੇ ਵੀ ਪੁਲਿਸ ਦੇ ਵਿੱਚ ਲੋਕ ਹੁੰਦੇ ਆ। ਤੇ ਇਹ ਵੀ ਮੈਂ ਇੱਥੇ ਮੈਸੇਜ ਇਹੀ ਦਿੱਤਾ ਕਿ ਇਕੱਲੇ ਅਧਿਕਾਰੀਆਂ ਕਰਮਚਾਰੀਆਂ ਤੇ ਨਾ ਵਰਜਿਆ ਕਰੋ, ਇਹ ਵੀ ਦੇਖ ਲਿਆ ਕਰੋ ਕਿ ਮੁਲਾਜ਼ਮ ਦੀ, ਅਫਸਰ ਦੀ ਮਜਬੂਰੀ ਕਿੱਥੇ ਕਿੱਥੇ ਹੈ। ਸੋ ਮੇਰੀ ਉਹ ਸੋਚ ਸੀ, ਉਦੋਂ ਨਹੀਂ ਪੂਰੀ ਹੋ ਸਕੀ, ਅਮਲੀ ਰੂਪ 'ਚ ਨਹੀਂ ਹੋ ਸਕੀ। ਅੱਜ ਉਹ ਵਰਦੀ ਆਪਣੇ ਸਰੀਰ ਤੇ ਪਾ ਕੇ ਕਿਰਦਾਰ ਨਿਭਾ ਕੇ ਲੋਕਾਂ ਨੇ ਸੱਚੀ ਸੱਚੀ ਐਸ ਐਚ ਓ ਮੰਨਿਆ, ਤਾਂ ਮੈਨੂੰ ਖੁਸ਼ੀ ਹੋਈ ਹੈ ਉਸ ਗੱਲ ਨਾਲ ਕਿ ਯਾਰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਜੀ। ਆ ਜੇਕਰ ਗੱਲ ਕੀਤੀ ਜਾਵੇ, ਜਿਹੜਾ ਤੁਸੀਂ ਟੌਪਿਕ ਚੁਣਿਆਗਾ ਉਹ ਸਿਰਫ ਇਸ ਦੇ ਵਿੱਚ ਹੀ ਕਿਉਂ ਚੁਣਿਆ ਗਿਆ? ਕਿਉਂਕਿ ਜਿਹੜੀ ਚਾਈਨਾ ਡੋਰ ਆ, ਚਾਈਨਾ ਡੋਰ ਵੀ ਕਿਤੇ ਨਾ ਕਿਤੇ ਘਾਤਕ ਆ, ਪੁਲਿਸ ਵੱਲੋਂ ਵੀ ਛਾਪੇਮਾਰੀ ਕੀਤੀ ਜਾਂਦੀ ਆ ਤੇ ਬਾਖੂਬੀ ਹੀ ਜਿਹੜਾ ਐਮਐਲਏ ਦੀ ਆਵਾਜ਼ ਸੀਗੀ ਉਹ ਵੀ ਬੜੀ ਖੂਬੀ ਤਰੀਕੇ ਨਾਲ ਨਿਭਾਈ ਗਈ ਆ, ਉਸ ਨੂੰ ਤੇ ਕਿਸ ਤਰ੍ਹਾਂ ਦੇਖਦੇ ਹੋ?
ਕਿਰਦਾਰ ਤਾਂ ਫਿਰ ਕਿਰਦਾਰ ਹੁੰਦੇ ਆ ਜੀ।
ਜੀ ਹਾਂ, ਗੱਲ ਮੈਂ ਉਹੀ ਕਰ ਰਿਹਾ ਸੀਗਾ ਵੀ ਹਾਂਜੀ
ਕਿਰਦਾਰ ਕਿਰਦਾਰ ਜਦੋਂ ਦੇਖੋ, ਜੇ ਬੰਦਾ ਕਿਰਦਾਰ ਨਿਭਾਉਣ ਦੇ ਵਿੱਚ ਜੇ ਆਪਣੇ ਰੋਲ ਦੇ ਵਿੱਚ ਖੁੱਭ ਹੀ ਨਾ ਸਕਿਆ, ਜੇ ਲੋਕਾਂ ਨੂੰ ਅਹਿਸਾਸ ਹੀ ਨਾ ਕਰਾ ਸਕਿਆ।
ਜੀ
ਹੁਣ ਅਸੀਂ ਫਿਲਮ ਵੇਖਣ ਜਾਂਦੇ ਹਾਂ ਤੇ ਫਿਲਮ ਨਾਲੇ ਪਤਾ ਹੁੰਦਾ ਕਿ ਅਸੀਂ ਉਦੋਂ ਤਾਂ ਜਦੋਂ ਆਪਾਂ ਜਾਂਦੇ ਰਹੇ, ਆਪਾਂ ਤਾਂ ਦੋ ਦੋ ਤਿੰਨ ਦੋ ਤਿੰਨ ਰੁਪਏ ਦਿੰਦੇ ਹੁੰਦੇ ਸੀ ਫਿਲਮ ਦੇ, ਤੇ ਅੱਜ ਤਾਂ ਰੇਟ ਬੜੇ ਉੱਚੇ ਹੋ ਗਏ, ਮਾਲ ਦੇ ਵਿੱਚ ਤਿੰਨ ਤਿੰਨ ਸੌ ਪੰਜ ਪੰਜ ਸੌ ਦੀ ਟਿਕਟ ਹੋ ਗਈ।
ਜੀ ਜੀ
ਨਾਲੇ ਪਤਾ ਹੈ ਕਿ ਅਸੀਂ ਦੋ ਢਾਈ ਘੰਟੇ ਦੀ ਮੂਵੀ ਦੇਖਣ ਆਏ ਹਾਂ, ਪਰ ਫਿਰ ਵੀ ਬਹੁਤ ਸਾਰੇ ਸੀਨ ਇਹੋ ਜਿਹੇ ਹੁੰਦੇ ਨੇ ਜਿੱਥੇ ਅਸੀਂ ਰੋ ਪੈਂਦੇ, ਭਾਵੁਕ ਹੋ ਜਾਂਦੇ ਹਾਂ, ਖੁੱਭ ਜਾਂਦੇ ਨੇ ਉਹਦੇ ਵਿੱਚ। ਜੇ ਇੱਕ ਅਦਾਕਾਰ ਇੱਕ ਜਿਹੜਾ ਕਰੈਕਟਰ ਨਿਭਾ ਰਿਹਾ, ਜੇ ਲੋਕਾਂ ਨੂੰ ਉਹ ਪ੍ਰਭਾਵਿਤ ਹੀ ਨਾ ਕਰ ਸਕਿਆ, ਖੁੱਭਣ ਵਾਸਤੇ ਮਜਬੂਰ ਹੀ ਨਾ ਕਰ ਸਕਿਆ। ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜਸਵਿੰਦਰ ਤੇਰੀਆਂ ਪਿੱਛੇ ਵੀ ਬਹੁਤ ਵੀਡੀਓ ਦੇਖੀਆਂ ਅਸੀਂ, ਪਰ ਤੇਰੀਆਂ ਵੀਡੀਓ ਅਸੀਂ ਐਂ ਦੇਖਦੇ ਹੁੰਦੇ ਸੀ, ਵੇਖ ਲਈ ਛੱਡਤੀ, ਵੇਖ ਲਈ ਛੱਡਤੀ। ਤੇਰੀ ਪਹਿਲੀ ਵੀਡੀਓ ਹੈ ਜਿਹੜੀ ਦੋ ਦੋ ਤਿੰਨ ਤਿੰਨ ਵਾਰੀ, ਪੰਜ ਪੰਜ ਵਾਰੀ, ਦਸ ਦਸ ਵਾਰੀ ਵੇਖ ਲਈ, ਪਰ ਵੇਖ ਕੇ ਨਾ ਤਾਂ ਇਹਨੂੰ ਸਕਿਪ ਕਰਨ ਨੂੰ ਦਿਲ ਕਰਦਾ ਤੇ ਨਾ ਇਹਨੂੰ ਐਂ ਦਿਲ ਕਰਦਾ ਕਿ ਬਹੁਤ ਵੇਖ ਲਈ ਯਾਰ, ਜੀ ਕਰਦਾ ਵੇਖੀ ਜਾਓ, ਵੇਖੀ ਜਾਓ, ਵੇਖੀ ਜਾਓ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੈ, ਹਰੇਕ ਬੰਦੇ ਦੀ ਕਹਾਣੀ ਹੈ, ਦੇਸ਼ ਦੇ ਇੱਕ ਸੌ ਚਾਲੀ ਕਰੋੜ ਤੋਂ ਵੱਧ ਲੋਕਾਂ ਦੀ ਕਹਾਣੀ ਹੈ।
ਅੱਛਾ, ਅ, ਕਿੰਨੇ ਮੈਂਬਰਾਂ ਨੇ ਫਿਰ ਇਸ ਦੇ ਵਿੱਚ ਅ, ਤੁਹਾਡੇ ਪਾਰਟਿਸਪੇਟ ਕੀਤਾ, ਜਿਹੜੀ ਤੁਹਾਡੀ ਟੀਮ ਸੀ ਪੂਰੀ ਜੀ?
ਮੈਂਬਰ ਤਾਂ ਜੀ ਇਸ ਤਰ੍ਹਾਂ ਸੀ, ਅਸਲ ਦੇ ਵਿੱਚ ਤਾਂ ਅਸੀਂ ਉੱਥੇ ਤਿੰਨ ਜਣੇ ਗਏ ਸੀ, ਅਸੀਂ ਤਿੰਨ ਜਣੇ ਗਏ ਸੀ, ਇੱਕ ਮੈਂ ਤੇ ਚਾਰ ਜਣੇ, ਇੱਕ ਸਾਡਾ ਕੈਮਰਾਮੈਨ ਤੇ ਇੱਕ ਨਾਲ ਸਾਡੇ ਇੱਕ ਜਿਹਨੂੰ ਜਿਹਦੇ ਬੱਚੇ ਨੇ ਡੋਰ ਖਰੀਦੀ ਸੀ, ਬੱਚੇ ਵਾਸਤੇ ਖਰੀਦੀ, ਤੇ ਇੱਕ ਜਿਹਨੇ ਵੇਚੀ ਸੀ।
ਜੀ। ਜੀ। ਜੀ ਜੀ ਜੀ।
ਗਏ ਤਾਂ ਅਸੀਂ ਇੰਨੇ ਹੀ ਸੀ ਉੱਥੇ। ਐਮ ਐਲ ਏ ਜਿਹਨੂੰ ਫੋਨ ਤੇ ਬਣਾਇਆ, ਉਹਨੂੰ ਬੁਲਾਇਆ ਸੀ, ਪਰ ਉਹ ਕੁਦਰਤੀ ਬਿਮਾਰ ਹੋ ਗਿਆ ਉਸ ਦਿਨ, ਬੁਖਾਰ ਹੋ ਗਿਆ ਉਹਨੂੰ।
ਜੀ।
ਉਹ ਕਹਿੰਦਾ ਜੀ ਮੈਂ ਆਉਣ ਜੋਗਾ ਹੈ ਨਹੀਂ। ਮੈਂ ਕਿਹਾ ਯਾਰ ਹੁਣ ਜੋ ਤੇਰੇ ਤੇ ਫਿੱਟ ਆ ਉਹ ਤੇਰੇ ਤੇ ਹੀ ਹੈ, ਤੂੰ ਫੋਨ ਤੇ ਹੀ ਬੋਲਦੇ, ਤੈਨੂੰ ਬੁਲਾਉਂਦੇ ਨਹੀਂ ਵਿੱਚ ਆਪਾਂ।
ਜੀ ਜੀ।
ਇੱਕ ਮੁੰਡਾ ਉਹ ਜਿਹੜਾ ਜਿਹੜਾ ਸੇਠ ਵਿਖਾਇਆ ਸੀਗਾ ਡੋਰ ਵਾਲਾ, ਉਹਦੇ ਨਾਲ ਇੱਕ ਮੁੰਡਾ ਹੋਰ ਸੀ ਦੋਸਤ, ਉਹਨੂੰ ਪੀਏ ਵਿਖਾਤਾ ਐਮ ਐਲ ਏ ਦਾ, ਵੀ ਚਲੋ ਪੀਏ ਕਹਿ ਦਿਆਂਗੇ ਆਇਆ ਸੀਗਾ।
ਜੀ। ਅੱਛਾ।
ਤੇ ਚੌਂਕੀਦਾਰ ਸਾਹਿਬ ਕੁਦਰਤੀ ਉੱਥੇ ਆਪ ਹੀ ਹੈਗੇ ਸੀਗੇ ਵਿਚਾਰੇ, ਤੁਹਾਨੂੰ ਪਤਾ ਖੜੇ ਜਿਹੜੇ ਰਾਮ ਰਾਮ ਸਿੰਘ ਜਿਨ੍ਹਾਂ ਦਾ ਨਾਂ ਲਿਆ।
ਹਾਂਜੀ ਹਾਂਜੀ ਹਾਂ ਬਿਲਕੁਲ।
ਜਿਹੜੇ ਬਾਕੀ ਬੰਦੇ ਬੈਠ ਗਏ ਸੀ ਉਹ ਉੱਥੇ ਆਪਣੇ ਕਿਸੇ ਕੰਮ ਆਏ ਹੋਏ ਸੀਗੇ, ਤੇ ਉਹਨਾਂ ਨੇ ਜਦੋਂ ਵੇਖਿਆ ਕਿ ਅਸੀਂ ਕੋਈ ਫਿਲਮਾਂਕਣ ਕਰਨ ਲੱਗੇ, ਉਹ ਕਹਿੰਦੇ ਬਾਈ ਸਾਨੂੰ ਵੀ ਬਿਠਾ ਲਓ ਯਾਰ। ਮੈਂ ਕਿਹਾ ਰਾਜੋ ਸਾਨੂੰ ਤਾਂ ਬੰਦਿਆਂ ਦੀ ਲੋੜ ਹੀ ਹੁੰਦੀ ਹੈ। ਉਹ ਫਿਰ ਉਹਨਾਂ ਦੇ ਵਿੱਚੋਂ ਜਿਹੜੇ ਸੀ ਮੈਂਬਰ ਪੰਚਾਇਤ ਤੇ ਸਰਪੰਚ ਉਹ ਬਣਾਤੇ ਅਸੀਂ ਜੀ।
ਆ ਜੇਕਰ ਗੱਲ ਕੀਤੀ ਜਾਵੇ ਅ, ਜਿਸ ਤਰ੍ਹਾਂ ਤੁਸੀਂ ਪੰਜਾਬ ਪੁਲਿਸ ਦੇ ਐਸ ਐਚ ਓ ਦਾ ਰੋਲ ਕੀਤਾ ਗਾ, ਕੋਈ ਸੰਬੰਧਿਤ ਅਧਿਕਾਰੀਆਂ ਦੇ ਤੋਂ ਕੋਈ ਤੁਹਾਨੂੰ ਫੋਨ ਵਗੈਰਾ ਵੀ ਆਇਆ ਜਾਂ ਐਪਰੀਸ਼ੀਏਟ ਕੀਤਾ ਗਿਆ ਜਾਂ ਕਿਸ ਤਰ੍ਹਾਂ ਕੀਤਾ ਗਿਆ?
ਨਹੀਂ, ਐਪਰੀਸ਼ੀਏਟ ਹੀ ਕੀਤਾ ਗਿਆ ਜੀ, ਕਿਉਂਕਿ ਮੈਂ ਦੇਖੋ ਪ੍ਰੋਪਰ ਮੇਰੀ ਕੋਸ਼ਿਸ਼ ਹੁੰਦੀ ਹੈ ਰੇਸ਼ਮ ਵੀਰੇ ਵੀ ਕਿਸੇ ਵੀ ਚੀਜ਼ ਨੂੰ ਜਿਹੜਾ ਨਾ ਕੋਈ ਚੀਜ਼ ਮੇਰੀ ਕਿਸੇ ਨੂੰ ਇਸ ਤਰੀਕੇ ਨਾਲ ਨਾ ਲੱਗੇ ਕਿ ਇਹਨੇ ਜਾਣਬੁੱਝ ਕੇ ਆਹ ਗਲਤੀ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਜ਼ਿੰਦਗੀ ਸੋਚਦਾ ਕਿ ਵੈਸੇ ਮੈਂ ਸੋਚਦਾ ਕਿ ਮੈਂ ਜਿੱਥੇ ਜੋ ਜੋ ਹੁਣ ਕਰ ਰਿਹਾ ਨਾ, ਇਹ ਮੈਨੂੰ ਬਹੁਤ ਸਮਾਂ ਪਹਿਲਾਂ ਕਰਨਾ ਚਾਹੀਦਾ ਸੀਗਾ, ਪਰ ਕਈ ਵਾਰੀ ਕਹਿੰਦੇ ਤੀਜਾ ਨੇਤਰ ਤੁਹਾਡਾ ਬਹੁਤ ਲੇਟ ਖੁੱਲ੍ਹਦਾ।
ਜੀ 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 ਜੀ
ਇਹਦੇ ਵਿੱਚ ਬਹੁਤ ਸਾਰੇ, ਇਕੱਲੇ ਮੈਂ ਪੁਲਿਸ ਪ੍ਰਸ਼ਾਸਨ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਮਹਿਕਮੇ ਨੇ ਜਿਹੜਾ ਹੈਗਾ ਤੇ ਬਹੁਤ ਸਾਰੇ ਆਮ ਖਾਸ ਸਧਾਰਨ ਦੇਸ਼ ਵਿਦੇਸ਼ ਸੱਤ ਸਮੁੰਦਰੋਂ ਪਾਰ ਜਿੱਥੋਂ ਮਰਜ਼ੀ ਬਹੁਤ ਲੋਕਾਂ ਨੇ ਜਿਹੜਾ ਐਪਰੀਸ਼ੀਏਟ ਕੀਤਾ ਇਸ ਮਾਮਲੇ ਦੇ ਵਿੱਚ ਕਿ ਯਾਰ ਤੁਸੀਂ ਬਹੁਤ ਵਧੀਆ ਇਹ ਜਿਹੜਾ ਇਹ ਇਹ ਚੀਜ਼ ਨੂੰ ਨਿਭਾਇਆ।
ਜੀ। ਅ, ਜਾਂਦੇ ਜਾਂਦੇ ਇੱਕ ਲਾਸਟ ਸਵਾਲ ਆ ਜੀ, ਅ, ਕੀ ਇਸ ਤਰ੍ਹਾਂ ਦੇ ਹੋਰ ਵੀ ਤੁਹਾਡੇ ਕੋਲੇ ਅ, ਜਿਹੜੇ ਆਈਡੀਏ ਹੈਗੇ ਆ ਜਾਂ ਦਰਸ਼ਕਾਂ ਸਾਹਮਣੇ ਲੈ ਕੇ ਆਉਂਗੇ ਜੀ ਤੁਸੀਂ ਇਸ ਤਰ੍ਹਾਂ ਦੇ?
ਬਹੁਤ ਸਾਰੇ ਸਮਾਜਿਕ ਮੁੱਦੇ ਆ ਜੀ। ਤੁਹਾਡੇ ਸਵਾਲ ਦੇ ਵਿੱਚ ਮੈਂ ਸ਼ਾਇਦ ਕਟੌਤੀ ਕਰ ਗਿਆ ਜਵਾਬ ਦੇਣ ਦੇ ਵਿੱਚ। ਤੁਸੀਂ ਪੁੱਛਿਆ ਸੀ ਕਿ ਇਹਦੇ ਵਿੱਚ ਤੁਸੀਂ ਪਰਮਿਸ਼ਨ ਇਜਾਜ਼ਤ ਦੀ ਗੱਲ ਕੀਤੀ ਹੈ।
ਜੀ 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 ਜੀ
ਉਹਦੇ ਵਿੱਚ ਇਹ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਸੰਬੰਧਿਤ ਜਿਹੜੇ ਐਸ ਐਚ ਓ ਸਾਹਿਬ ਸ਼੍ਰੀ ਰਜੇਸ਼ ਕੁਮਾਰ, ਇੰਸਪੈਕਟਰ ਰਜੇਸ਼ ਕੁਮਾਰ ਜੀ, ਉਹਨਾਂ ਨੂੰ ਮੈਂ ਕਾਲ ਕੀਤੀ ਸੀ।
ਜੀ ਜੀ ਜੀ
ਪਹਿਲੇ ਦਿਨ ਕਾਲ ਕੀਤੀ, ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ।
ਤੇ ਮੈਂ ਜਿਹੜੇ ਦਿਨ ਫਿਲਮਾਂਕਣ ਕਰਨਾ ਸੀ, ਮੈਂ ਫਿਰ ਉਹਨੂੰ ਕਾਲ ਕੀਤੀ। ਮੈਂ ਕਿਹਾ ਸਰ ਵੀ ਮੈਂ ਕੋਈ ਸੈਲਰੀ ਬਾਰੇ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਮੈਂ ਸਬ ਇੰਸਪੈਕਟਰ ਦੇ ਕਿਰਦਾਰ ਦੇ ਵਿੱਚ ਅੱਜ ਇੱਕ ਵੀਡੀਓ ਬਣਾਉਣੀ ਹੈ।
ਜੀ।
ਤੇ ਉਹ ਚਲੋ ਮੇਰੀ ਜਥੇਬੰਦੀ ਤੌਰ ਤੇ ਸਮਝ ਲਓ, ਕਿਉਂਕਿ ਮੈਂ ਡੱਲੇਵਾਲ ਸਾਹਿਬ ਨਾਲ ਬਹੁਤ ਦੇਰ ਤੋਂ ਅੰਦੋਲਨ ਵੇਲੇ ਤੋਂ ਜੁੜਿਆ ਹੋਇਆ ਤੇ ਮਾਰਗਦਰਸ਼ਕ ਹੈ ਮੇਰੇ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਸਵਿੰਦਰ ਵੀ ਆਹਾ ਚਲੋ ਸੈਲਰੀ ਦਾ ਤਾਂ ਹਿਸਾਬ ਕਿਤਾਬ ਹੁੰਦਾ ਇੱਕ ਸਬ ਇੰਸਪੈਕਟਰ ਦਾ, ਤੇ ਤੁਸੀਂ ਥੋੜਾ ਜਿਹਾ ਇੰਸਟਰਕਸ਼ਨ ਜ਼ਰੂਰ ਪਤਾ ਕਰ ਲਿਓ ਇਹਦੀਆਂ, ਜੇ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਨਾ ਹੋਵੇ।
ਜੀ। ਜੀ। ਜੀ।
ਮੈਂ ਕਿਹਾ ਜੀ ਠੀਕ ਹੈ। ਫਿਰ ਮੈਂ ਆਪਣੇ ਇੱਕ ਜਰਨਲਿਸਟ ਮਿੱਤਰ ਹੈ ਤੇ ਉਹਨਾਂ ਨੂੰ ਮੈਂ ਕਾਲ ਕੀਤੀ।
ਜੀ।
ਮੈਂ ਕਿਹਾ ਵੀ ਉਹ ਕਹਿੰਦੇ ਵੀ ਹਾਂ ਬਿਲਕੁਲ ਆਹ ਆਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਇਹਨਾਂ ਚੀਜ਼ਾਂ ਦੀ ਵਰਦੀ 'ਚ ਕਟੌਤੀ ਕਰ ਲਿਓ।
ਜੀ।
ਮੈਂ ਉਹਨਾਂ ਦੀ ਕਟੌਤੀ ਕਰਨ ਦੇ ਬਾਵਜੂਦ ਵੀ ਮੈਂ ਫਿਰ ਵੀ ਡੀ I ਜੀ ਸਾਹਿਬ ਦੇ ਆਪਣੇ ਰੀਡਰ ਆ ਬਾਈ ਜੀ ਜਗਦੀਸ਼ ਬਰਾੜ, ਉਹਨਾਂ ਨੂੰ ਮੈਂ ਕਾਲ ਕੀਤੀ।
ਜੀ।
ਮੈਂ ਕਿਹਾ ਵੀ ਸਰ ਮੈਂ ਇਸ ਤਰ੍ਹਾਂ ਕਰਕੇ ਆਹ ਚੀਜ਼ ਕਰ ਰਿਹਾ, ਜੇ ਕਿਸੇ ਇਜਾਜ਼ਤ ਪਰਮਿਸ਼ਨ ਦੀ ਲੋੜ ਹੈ ਤਾਂ ਮੈਨੂੰ ਦੱਸ ਦਿਓ ਵੀ ਕੱਲ ਨੂੰ ਕੋਈ ਇਤਰਾਜ਼ ਨਾ ਲੱਗੇ।
ਜੀ।
ਉਹ ਕਹਿੰਦੇ ਵੀ ਨਹੀਂ, ਤੇਰੀਆਂ ਸਮਾਜਿਕ ਵੀਡੀਓ ਹੁੰਦੀਆਂ, ਕਿਉਂਕਿ ਸਾਰਾ ਬਹੁਤ ਮਤਲਬ ਜਿਹੜੇ ਲੋਕ ਸਮਝਦੇ ਆ ਨਾ ਕਿ ਮੈਂ ਕੀ ਕਰਦਾ, ਉਹ ਵੇਂਹਦੇ ਆ।
ਜੀ।
ਉਹ ਕਹਿੰਦੇ ਸਮਾਜਿਕ ਵੀਡੀਓ ਹੁੰਦੀਆਂ, ਕੋਈ ਗੱਲ ਨਹੀਂ ਤੁਸੀਂ ਕਰ ਲਓ। ਤੇ ਮੈਂ ਦੱਸਤਾ ਸੀ, ਮੈਂ ਕਿਹਾ ਜੀ ਜਿੱਥੋਂ ਜਿੱਥੋਂ ਅਸੀਂ ਜਿਹੜੀ ਚੀਜ਼ ਨਹੀਂ ਵਿਖਾ ਸਕਦੇ ਉਹ ਚੀਜ਼ਾਂ ਵਰਦੀ ਦੇ ਵਿੱਚੋਂ ਮੈਂ ਜਿਹੜੀਆਂ ਅਵਾਇਡ ਕਰ ਦੂੰਗਾ।
ਜੀ।
ਉਹ ਕਹਿੰਦੇ ਵੀ ਨਹੀਂ ਤੈਨੂੰ ਚੱਲ ਜੇ ਜਿਹੜੀ ਚੀਜ਼ ਦਾ ਪਤਾ ਤੂੰ ਉਵੇਂ ਕਰ ਲਈ ਉਹਨੂੰ, ਤੇ ਠੀਕ ਹੈ, ਕੋਈ ਇਸ ਗੱਲ ਦੀ ਹੈਗੀ।
ਜੀ।
ਇੱਕ ਚੀਜ਼ ਜ਼ਰੂਰ ਹੋਈ, ਸ਼ਨੀਵਾਰ ਦਾ ਦਿਨ ਸੀ, ਐਤਵਾਰ ਦੀ ਬਸੰਤ ਪੰਚਮੀ ਸੀ।
ਜੀ। ਜੀ।
ਅਸੀਂ ਇਹਨੂੰ ਦੋ ਤਿੰਨ ਦਿਨ ਪਹਿਲਾਂ ਫਿਲਮਾਉਣਾ ਚਾਹੁੰਦੇ ਸੀ, ਸਾਡੀ ਕੋਈ ਟੈਕਨੀਕਲ ਹੋਰ ਪ੍ਰੋਬਲਮ ਹੋ ਗਈ। ਮੈਂ ਇਹਨੂੰ ਜੈਤੋ ਤਹਿਸੀਲ ਦੇ ਵਿੱਚ ਫਿਲਮਾਉਣਾ ਵੀ ਨਹੀਂ ਸੀ, ਪੁਰਾਣੀ ਤਹਿਸੀਲ ਹੈ, ਖੰਡਰ ਕੀਤੀ ਹੋਈ ਹੈ, ਉੱਥੇ ਤਾਂ ਸਿਰਫ ਉਹ ਪਟਵਾਰੀਆਂ ਦੇ ਨਾਲ ਜਿਹੜੇ ਮੁੰਡੇ ਵਿਚਾਰੇ ਕੰਮ ਕਰਨ ਉਹ ਬਹਿੰਦੇ ਆ ਵੀ ਚਲੋ ਠੀਕ ਆ, ਉੱਥੇ ਦਫ਼ਤਰੀ ਕੰਮ ਉਹ ਕਰੀ ਜਾਂਦੇ ਆ, ਪਰ ਵੈਸੇ ਉਹਨੂੰ ਖੰਡਰ ਕਰਕੇ ਛੱਡਿਆ ਹੋਇਆ ਵੀ ਇਹ ਬਿਲਡਿੰਗ ਵਰਤੋਂ ਯੋਗ ਨਹੀਂ।
ਹਾਂ ਬਿਲਕੁਲ ਜੀ। ਉਹੀ ਬਹਿੰਦੇ ਕੰਮ। ਜੀ।
ਤੇ ਉਹਦੇ ਵਿੱਚ ਜਿਹੜਾ ਸੀਗਾ ਵੀ ਮੈਨੂੰ ਨਹੀਂ ਪਤਾ ਸੀਗਾ ਕਿ ਇਹਦੀ ਪਰਮਿਸ਼ਨ ਦੀ, ਵੈਸੇ ਮੈਂ ਆਪਣੇ ਇੱਕ ਧਰਮਸ਼ਾਲਾ ਜਿੱਥੇ ਉਹ ਬਾਲੀਵੁੱਡ ਦੀਆਂ ਫਿਲਮਾਂ ਵੀ ਬਣਦੀਆਂ ਹੁੰਦੀਆਂ, ਕੀ ਕਿਹੜੀ ਧਰਮਸ਼ਾਲਾ ਉਹ?
ਜੀ ਜੀ ਜੀ। ਉਹ ਚਰੰਜੀ ਲਾਲ ਦੀ ਧਰਮਸ਼ਾਲਾ ਜੀ।
ਚਰੰਜੀ ਲਾਲ ਦੀ ਧਰਮਸ਼ਾਲਾ। ਮੈਂ ਉੱਥੇ ਕਰਨਾ ਸੀ, ਪਰ ਜਦੋਂ ਮੈਂ ਉਹਨਾਂ ਦਾ ਨੰਬਰ ਡਾਇਲ ਕੀਤਾ ਸਵੇਰ ਤਾਂ ਉਹਨਾਂ ਦਾ ਨੰਬਰ ਸਵਿਚ ਆਫ ਆ ਗਿਆ।
ਜੀ।
ਪਹਿਲਾਂ ਰਾਤ ਨੂੰ ਕਾਲ ਕੀਤੀ, ਉਦੋਂ ਵੀ ਬੰਦ ਆ ਗਿਆ, ਸਵੇਰੇ ਵੀ ਬੰਦ ਆ ਗਿਆ। ਫਿਰ ਮੈਂ ਸੋਚਿਆ ਯਾਰ ਕਿੱਥੇ ਬਣਾਵਾਂ, ਮੈਂ ਲੰਘ ਹੀ ਰਿਹਾ ਸੀ, ਮੈਂ ਦੇਖਿਆ ਯਾਰ ਇੱਥੇ ਵੀ ਚਹਿਲ ਪਹਿਲ ਜੀ ਲੱਗਦੀ ਹੈ। ਤੇ ਮੈਂ ਉੱਥੇ ਜਾ ਕੇ ਮੁੰਡਿਆਂ ਨੂੰ ਪੁੱਛਿਆ, ਕਹਿੰਦੇ ਕੋਈ ਨੀ, ਮੈਂ ਕਿਹਾ ਵੀ ਕੁਰਸੀ ਮੇਜ਼ ਚਾਹੀਦਾ ਵੀ ਕਰ ਲਈਏ। ਉਹ ਕਹਿੰਦੇ ਬਾਈ ਕਰ ਲਓ, ਕੋਈ ਗੱਲ ਨਹੀਂ, ਹਨਾ। ਤੇ ਬਸ ਉਹ ਮੈਂ ਉਹਦੇ ਮਾਮਲੇ ਜ਼ਰੂਰ ਮੈਨੂੰ ਜਿਹੜਾ ਬੁਲਾਇਆ ਸੀਗਾ ਕੱਲ੍ਹ ਤਹਿਸੀਲਦਾਰ ਸਾਹਿਬ ਨੇ ਬੁਲਾਇਆ ਸੀ, ਤੇ ਉਹ ਕਹਿੰਦੇ ਡੀਸੀ ਸਾਹਿਬ ਦੀ ਕਾਲ ਐਸਡੀਐਮ ਸਾਹਿਬ ਨੂੰ ਆਈ ਹੈ।
ਜੀ।
ਮੈਂ ਕੱਲ੍ਹ ਆਪਦੇ ਵੱਲੋਂ ਉਹਨੂੰ ਸੰਤੁਸ਼ਟ ਕਰ ਆਇਆ ਸੀਗਾ, ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਚੰਗੀਆਂ ਕੋਸ਼ਿਸ਼ਾਂ ਹੁੰਦੀਆਂ, ਅਸੀਂ ਦੇਖਦੇ ਹਾਂ।
ਬਿਲਕੁਲ ਜੀ।
ਤੇ ਅੱਜ ਫੇਰ ਕਾਲ ਆਈ ਸੀ ਵੀ ਕਹਿੰਦੇ ਐਸਡੀਐਮ ਸਾਹਿਬ ਨੇ ਬੁਲਾਇਆ, ਚਲੋ ਕੋਈ ਨਹੀਂ ਮਿਲੂੰਗਾ ਮੈਂ, ਅੱਜ ਤੁਹਾਡੇ ਵਰਗੇ ਭਰਾਵਾਂ ਨੇ ਆਉਣਾ ਸੀ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਡੀਸੀ ਸਾਹਿਬ ਨੂੰ ਵੀ ਮਿਲਾਂ, ਜੇ ਲੋੜ ਪਈ ਤਾਂ ਮੈਂ ਤੁਹਾਨੂੰ ਫੇਰ ਬੁਲਾਉਂਗਾ।
ਜੀ।
ਕਿ ਦੇਖੋ ਜਦੋਂ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਮੈਂ ਉੱਥੇ ਬਕਾਇਦਾ ਮੈਂ ਲਿਖ ਕੇ ਦੇ ਕੇ ਆਇਆ ਕਿ ਮੇਰੇ ਇਹ ਧਿਆਨ 'ਚ ਨਹੀਂ ਸੀ ਕਿ ਤੁਹਾਡੇ ਕੋਲੋਂ ਚਲੋ ਜੇ ਸਰਕਾਰੀ ਬਿਲਡਿੰਗ ਖਾਲੀ ਵੀ ਹੈ ਤਾਂ ਉਹਦੀ ਪਰਮਿਸ਼ਨ ਦੀ ਲੋੜ ਹੈ ਜਾਂ ਨਹੀਂ ਲੋੜ ਹੈ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ। ਜੀ।
ਪਰ ਪਹਿਲ ਪਰ ਪਿੱਛੇ ਅਸੀਂ ਬਹੁਤ ਵੀਡੀਓ ਜਿਹੜੀਆਂ ਉਹ ਆਪਣੇ ਜਿਵੇਂ ਨਹਿਰੀ ਕੋਠੀ ਵਗੈਰਾ ਅਸੀਂ ਬਣਾਈਆਂ, ਉੱਥੇ ਕਦੇ ਇਦਾਂ ਦਾ ਇਤਰਾਜ਼ ਨਹੀਂ ਆਇਆ ਹੈਗਾ ਕਿ ਤੁਸੀਂ ਪਰਮਿਸ਼ਨ ਲਈ ਨਹੀਂ ਲਈ।
ਜੀ।
ਐਸ ਵੀਡੀਓ ਤੇ ਕਿਉਂ ਆਇਆ ਮੈਨੂੰ ਸਮਝ ਨਹੀਂ ਆਈ ਉਸ ਗੱਲ ਦੀ।
ਜੀ।
ਇਹ ਮੇਰੇ ਵਾਸਤੇ ਜਿਹੜਾ ਉਹ ਸੋਚਣ ਦਾ ਵਿਸ਼ਾ, ਤੁਹਾਡੇ ਵਾਸਤੇ ਵੀ ਹੈ।
ਜੀ ਜੀ ਬਿਲਕੁਲ ਜੀ।
ਦੇਖੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਇੱਕ ਸਮਾਜ ਨੂੰ ਸੇਧ ਦੇਣ ਦੀ ਗੱਲ ਕਰ ਰਹੇ ਹਾਂ ਨਾ, ਤਾਂ ਸਾਨੂੰ ਇਹ ਵੈਸੇ ਓਪਨਲੀ ਸਾਨੂੰ ਪਰਮਿਸ਼ਨ ਚਾਹੀਦੀ ਹੈ ਕਿ ਤੁਸੀਂ ਕੋਈ ਇਤਰਾਜ਼ਯੋਗ ਨਾ ਕੁਝ ਕਰਿਓ, ਤੇ ਤੁਸੀਂ ਕਰੋ, ਖੁੱਲੇ ਖੇਡੋ, ਕਿਉਂਕਿ ਕਲਾਕਾਰ ਹੈ, ਅਦਾਕਾਰ ਹੈ, ਉਹ ਸਰਮਾਇਆ ਹੁੰਦਾ ਦੇਸ਼ ਦਾ ਜੀ, ਤੇ ਲੋਕ ਉਮੀਦਾਂ ਸਾਡੇ ਤੋਂ ਵੀ ਰੱਖਦੇ ਆ, ਤੇ ਮੈਂ ਉਹ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਉਹਨੂੰ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਹੈ।
ਬਿਲਕੁਲ ਜੀ। ਬਿਲਕੁਲ ਜੀ। ਅ, ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਜੀ?
ਇਹੀ ਕਹਿਣਾ ਚਾਹੂੰਗਾ ਜੀ ਕਿ ਕੱਲੀਆਂ ਸਰਕਾਰਾਂ, ਕੱਲੇ ਅਫਸਰਾਂ ਨੂੰ, ਕੱਲੇ ਮਹਿਕਮੇ ਨੂੰ ਦੋਸ਼ ਨਾ ਦਿਆ ਕਰੋ।
ਸਾਨੂੰ ਆਪਣੇ ਵਿੱਚ ਵੀ ਸੁਧਾਰ ਦੀ ਲੋੜ ਹੈ। ਇਹ ਗੱਲ ਮੈਂ ਪਹਿਲਾਂ ਵੀ ਕਈ ਚੈਨਲਾਂ ਤੇ ਆਖੀ, ਮੈਂ ਹੁਣ ਵੀ ਆਖੀ। ਕੱਲ ਮੈਂ ਜੋ ਤਹਿਸੀਲਦਾਰ ਸਾਹਿਬ ਕੋਲ ਬੈਠਾ ਸੀ ਨਾ, ਤੇ ਮੈਂ ਕਿਹਾ ਸੀ ਕਿ ਸਰ, ਮੈਂ ਉਹਨਾਂ ਉਂਗਲਾਂ ਨਾਲ ਦੀ ਗੱਲ ਕੀਤੀ ਜਿਹੜੀਆਂ ਤੁਹਾਡੇ ਤੇ ਉੱਠਦੀਆਂ ਹੁੰਦੀਆਂ ਕਿ ਅਫਸਰ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਮੈਂ ਉਹ ਤਿੰਨ ਉਂਗਲਾਂ ਦੀ ਗੱਲ ਕੀਤੀ ਜਿਹੜੀਆਂ ਆਪਣੇ ਵੱਲ ਵੀ ਹੋ ਜਾਂਦੀਆਂ, ਵੀ ਤਿੰਨ ਸਾਡੇ ਵੱਲ ਹੁੰਦੀਆਂ। ਪਹਿਲਾਂ ਅਸੀਂ ਆਪਣੇ 'ਚ ਕਿੰਨਾ ਸੁਧਾਰ ਕੀਤਾ। ਹਰ ਇੱਕ ਬੰਦਾ ਕਹਿੰਦਾ ਭਗਤ ਸਿੰਘ ਜੰਮੇ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮ ਪਏ ਕਿਤੇ, ਵੀ ਕੰਮ ਖਰਾਬ ਹੋ ਜਾਊਗਾ, ਸਾਲਾ ਮੁੜ ਕੇ ਲੜੂਗਾ, ਮਰੂਗਾ, ਸ਼ਹੀਦ ਹੋਊਗਾ। ਵੀ ਮੈਂ ਕਿਹਾ ਸਰ ਵੀ ਦੇਖੋ, ਜਿਹੜੀਆਂ ਤੁਹਾਡੇ ਤੇ ਉਂਗਲਾਂ ਉੱਠਦੀਆਂ ਨਾ, ਤੁਹਾਡੀਆਂ ਮਜਬੂਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ, ਅਫਸਰਾਂ ਦੀਆਂ, ਮੈਂ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਲੱਗਦਾ ਕਿ ਪਰਮਿਸ਼ਨ ਬਹੁਤ ਵੱਡਾ ਅੜਿੱਕਾ ਸੀ ਇਹਦੇ ਵਿੱਚ, ਤੇ ਜੇ ਕਹੋ ਤੇ ਮੈਂ ਡੀਸੀ ਸਾਹਿਬ ਨੂੰ ਜਾ ਕੇ ਰਿਕੁਐਸਟ ਕਰਾਂਗਾ ਅੱਗੇ ਤੋਂ। ਮੈਂ ਕਿਹਾ ਦੱਸੋ।
ਬਿਲਕੁਲ
ਪਰ ਉਹਨੇ ਬਹੁਤ ਵਧੀਆ ਮੈਨੂੰ ਜਿਹੜਾ ਹੌਸਲਾ ਮੇਰਾ ਵਧਾਇਆ। ਉਹ ਕਹਿੰਦੇ ਅੱਗੋਂ ਤੋਂ ਤੁਸੀਂ ਜੇ ਕਰਨਾ ਹੋਵੇ ਤਾਂ ਸਾਨੂੰ ਬੇਸ਼ੱਕ ਸਿਰਫ ਇੱਕ ਫੋਨ ਕਾਲ ਕਰ ਦਿਆ ਕਰੋ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ। ਚਲੋ, ਐਸਡੀਐਮ ਸਾਹਿਬ ਨੇ ਬੁਲਾਇਆ, ਮੈਂ ਕੋਸ਼ਿਸ਼ ਕਰੂੰਗਾ ਕੱਲ ਨੂੰ ਮਿਲਣ ਦੀ ਉਹਨਾਂ ਨੂੰ।
ਠੀਕ ਹੈ ਸਰ, thank you sir, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅ, ਇਹ ਸਨ ਸੀ ਅ, ਜਿਹੜੀ ਜੀ ਵੀਡੀਓ ਵਾਇਰਲ ਹੋਣ ਵਾਲੇ ਐਸ ਐਚ ਓ ਜਸਵਿੰਦਰ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ।